ਅੱਗੇ ਭੰਗੜਾ ਹੁੰਦਾ ਸੀ, ਅਸੀਂ ਝੂਮ ਝੂਮ ਕੇ ਨੱਚਦੇ ਸੀਗੇ, ਆਰਾਮ ਨਾਲ ਟਿਕਾ ਕੇ ਨੱਚਦੇ ਸੀਗੇ, ਕੋਈ ਪ੍ਰੋਬਲਮ ਵੀ ਨਹੀਂ ਹੁੰਦੀ ਸੀ। ਹੁਣ ਉਹ ਭੰਗੜਾ ਘੱਟ ਹੈ ਤੇ ਸਪੀਡ ਜ਼ਿਆਦਾ। ਆਹ ਹੁਣ ਬੇਟਾ ਹੈ ਮੇਰਾ, ਜਿਹਨੇ ਹੁਣ ਮੇਰੀ ਅਕੈਡਮੀ ਸਾਂਭੀ ਹੋਈ ਹੈ ਸਾਰੀ, ਅੰਬਰਪ੍ਰੀਤ ਸਾਰਾ। ਅਸੀਂ ਕਿਧਰੇ ਵੀ ਸਾਡੇ ਕੋਈ ਇਕੱਠੇ ਹੁੰਦੇ ਆ, ਵਿਆਹ ਹੁੰਦਾ ਸੀ, ਹੁਣ ਇਹ ਸੀਨੀਅਰ ਹੋ ਗਿਆ, ਵੱਡਾ ਹੋ ਗਿਆ, ਅਸੀਂ ਦੋਨੋਂ ਹੀ ਪਰ ਉੱਥੇ ਮਹਿਫਿਲ ਇਕੱਠੀ ਕਰ ਦਈਦੀ ਆ ਉੱਥੇ, ਮਤਲਬ ਅਸੀਂ।
ਤੇ ਜਿਹੜੇ ਮੇਰੇ ਕੋਲ ਬੱਚੇ ਆਉਂਦੇ ਆ, ਉਹ ਮੈਨੂੰ ਜ਼ਿਆਦਾਤਰ ਕਹਿੰਦੇ ਆ ਕਿ ਜੀ ਆਪਣਾ ਮੈਨੂੰ ਗਾਣੇ ਤੋਂ ਸਿੱਖਣਾ ਜੀ, ਮੈਂ ਇਹ ਸਿੱਖਣਾ, ਮੈਂ ਉਹ ਸਿੱਖਣਾ, ਫ੍ਰੀ ਸਟਾਈਲ ਆ ਕੀ ਕਰਾ ਰਹੇ ਹੋ? ਜੇ ਮੈਂ ਉਹਨਾਂ ਨੂੰ ਕੋਈ ਮਿਹਨਤ ਲਵਾਵਾਂ, ਉਹ ਕਹਿੰਦੇ ਨਹੀਂ, ਅਸੀਂ ਮਿਹਨਤ ਨਹੀਂ ਲਾਣੀ ਜੀ, ਅਸੀਂ ਆਰਾਮ ਨਾਲ ਕਰਾਓ ਸਾਨੂੰ, ਇਹ ਕਰੋ। ਉਹ ਚੀਜ਼ ਭੰਗੜੇ 'ਚ ਨਹੀਂ ਆਉਂਦੀ। ਮੈਂ ਵੀ ਉਹੀ ਚੀਜ਼ਾਂ ਸਿੱਖੀਆਂ ਹੋਈਆਂ ਜੋ ਪਹਿਲਾਂ ਹੈਗੀਆਂ। ਹੁਣ ਪਾਪਾ ਨੇ ਗੱਲ ਕੀਤੀ ਸੀ ਕਿ ਜਿਵੇਂ ਪੈਰ ਨਹੀਂ ਕੱਢਦੇ, ਮੈਂ ਖੁਦ ਗਲਤੀਆਂ ਕੀਤੀਆਂ, ਮੈਂ ਡਾਂਗਾਂ ਖਾਧੀਆਂ, ਮੈਂ ਗਿੱਟੇ ਭੰਨਵਾਏ ਬਥੇਰੇ, ਬਹੁਤ ਵਾਰੀ ਮੇਰੇ ਗਿੱਟੇ। ਸਾਡਾ ਕੀ ਹੁੰਦਾ, ਛਾਲ ਨਹੀਂ ਮਾਰੀ, ਲੈ ਵੀ ਗਿੱਟਾ ਛਣੇ ਆ ਗਿਆ, ਚਲੋ ਜੀ ਸਿੱਧਾ ਡਾਂਗ ਗਿੱਟਿਆਂ ਤੇ। ਬੱਚੇ ਆ ਕਰਦੇ ਆ ਉਹੀ ਥੱਕ ਥੱਕ ਕੇ, ਮਾਰ ਮਾਰ ਕੇ, ਜੋਸ਼ ਨਹੀਂ ਹੈਗਾ ਬੱਚਿਆਂ 'ਚ ਕਰਨ ਵਾਲਾ। ਠੀਕ ਹੈ, ਮਤਲਬ ਜੇ ਕਰਨਗੇ ਬਸ ਜੀ ਸਰ ਬਹੁਤ ਹੈ ਪ੍ਰੈਕਟਿਸ ਅੱਜ ਵਾਸਤੇ, ਅੱਧੇ ਘੰਟੇ 'ਚ ਸਰ ਬਹੁਤ ਹੈ, ਹੋਰ ਨਹੀਂ ਕਰਨੀ ਸਰ ਪ੍ਰੈਕਟਿਸ। ਅਸੀਂ ਸੀਗੇ ਜਦੋਂ ਅਸੀਂ ਕਰਦੇ ਸੀਗੇ, ਠੀਕ ਹੈ, ਉਸ ਟਾਈਮ ਅਸੀਂ ਲੱਗੇ ਰਹਿਣਾ, ਲੱਗੇ ਰਹਿਣਾ, ਸਾਨੂੰ ਸ਼ੌਂਕ ਸੀਗਾ। ਐਨੂਅਲ ਦਾ ਹੁੰਦਾ ਹੀ ਟਾਈਮ ਕਿ ਕਦ ਐਨੂਅਲ ਆ ਰਿਹਾ ਸਕੂਲ ਦੇ ਵਿੱਚ, ਕਾਲਜ 'ਚ ਹੁੰਦਾ ਸੀਗਾ, ਲੈ ਵੀ ਆ ਗਿਆ ਬਸ ਹੁਣ ਯੂਥ ਆ ਰਿਹਾ ਹੌਲੀ ਹੌਲੀ ਹੌਲੀ, ਬਸ ਇਹੀ ਹੁੰਦਾ ਸੀ, ਬਸ ਸੋਚੀ ਜਾਣਾ ਕਦ ਆ ਰਿਹਾ, ਕਦ ਰਿਹਰਸਲ ਦਾ ਬਸ ਫੋਨ ਆਣਾ ਨਹੀਂ, ਅਸੀਂ ਪਹੁੰਚੇ ਹੋਣਾ।
ਤੇ ਜਦੋਂ ਇਕੱਠੇ ਹੋ ਕੇ ਜਦੋਂ ਹਨਾ ਸਟੇਜ ਉੱਤੇ ਚੜ੍ਹਨਾ, ਜਦੋਂ ਐਂਟਰੀ ਆਉਣੀ ਹੈ, ਵੀ ਜਦੋਂ ਜਿਹੜੀ ਐਂਕਰ ਹੁੰਦੀ ਕਹਿੰਦੀ ਆ ਭੰਗੜਾ, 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 ਤਾਂ ਉਹ ਜੋਸ਼ ਕਿੰਨਾ ਕੁ ਭਰਦੀ ਸੀ ਉਹ ਜੀ?
ਬਹੁਤ ਜੋਸ਼ ਹੁੰਦਾ ਸੀ ਜੀ ਉਹਨਾਂ ਦਿਨਾਂ ਦੇ ਵਿੱਚ ਤਾਂ। ਤੁਸੀਂ ਕਹੋ ਨਾ ਕਿ ਇੱਕ ਵਾਰੀ ਸਟੇਜ ਤੇ ਚੜ੍ਹਨ ਦਾ ਹੁੰਦਾ ਸੀ ਕਿ ਕਦੋਂ ਵਾਰੀ ਆ ਜਾਏ ਸਾਡੀ, ਕਿ ਨੱਚ ਲਈਏ ਤੇ ਇੱਕ ਵਾਰੀ ਦਿਖਾ ਦਈਏ ਉਹਨਾਂ ਨੂੰ ਕਿ ਕੀ ਹੁੰਦਾ ਨੱਚ ਕੇ।
ਬਿਲਕੁਲ, ਜੇਕਰ ਪੁਰਾਣੀਆਂ ਵੀਡੀਓ ਦੇਖੀ ਨਾ ਤੇ ਉਹ ਜਦ ਤੱਕ ਪੂਰੀ ਪਰਫਾਰਮੈਂਸ ਚੱਲਦੀ ਹੈ, ਜਿਹੜਾ ਕਲਾਕਾਰ ਭੰਗੜਾ ਕਰ ਰਿਹਾ ਤਾਂ ਉਹਦੇ ਮੂੰਹ ਦੇ ਉੱਤੇ ਨੂਰ ਰਹਿੰਦਾ ਸੀਗਾ।
ਬਿਲਕੁਲ।
ਪਰ ਹੁਣ ਜੇਕਰ ਅੱਜ ਦੀ ਗੱਲ ਕਰੀਏ ਤਾਂ 2-4 ਮਿੰਟ ਦੀ ਪਰਫਾਰਮੈਂਸ ਹੁੰਦੀ ਹੈ ਤੇ 1.5 ਮਿੰਟ ਬਾਅਦ ਉਹਦਾ ਮੂੰਹ ਦੇ ਰੰਗ ਸਾਰੇ ਉਤਰ ਜਾਂਦੇ ਨੇ ਵੀ ਕਿੱਥੇ ਆ ਗਿਆ ਮੈਂ।
ਬਸ ਗੱਲ ਤਾਂ ਉਹੀ ਹੈ ਨਾ ਕਿ ਅੱਗੇ ਭੰਗੜਾ ਹੁੰਦਾ ਸੀ, ਅਸੀਂ ਝੂਮ ਝੂਮ ਕੇ ਨੱਚਦੇ ਸੀਗੇ, ਆਰਾਮ ਨਾਲ ਟਿਕਾ ਕੇ ਨੱਚਦੇ ਸੀਗੇ, ਕੋਈ ਪ੍ਰੋਬਲਮ ਵੀ ਨਹੀਂ ਹੁੰਦੀ ਸੀ। ਹੁਣ ਉਹ ਭੰਗੜਾ ਘੱਟ ਹੈ ਤੇ ਸਪੀਡ ਜ਼ਿਆਦਾ ਹੈ। ਉਹਦੇ 'ਚ ਕੁਝ ਦਿਖਦਾ ਹੀ ਨਹੀਂ ਹੈ, ਤਾਂ ਸਾਹ ਤਾਂ ਨੈਚੁਰਲੀ ਗੱਲ ਆਪਣੇ ਆਪ ਫੁੱਲਣੇ ਹੀ ਫੁੱਲਣੇ ਆ। ਉਹ 100 ਦੇ ਵਿੱਚੋਂ ਕੋਈ ਦੋ ਹੀ ਹੁੰਦੇ ਆ ਜਿਹੜੇ ਸਾਰੇ ਸਹੀ ਐਂਡ ਤੱਕ ਚੱਲਦੇ ਆ।
ਹੁਣ ਅਸੀਂ ਝੂਮਰ ਦੀ ਗੱਲ ਕੀਤੀ ਹੈ ਤੇ ਝੂਮਰ ਤਾਂ ਕੁਝ ਕਹਿ ਲਓ ਵੀ ਹਰੇਕ ਵਿਆਹ ਦੇ ਵਿੱਚ ਨਿਕਲਣੀ ਝੂਮਰ ਹਰੇਕ ਬੰਦੇ ਦਾ, ਕਿਉਂਕਿ ਜਵਾਨੀ ਸਮੇਂ ਭੰਗੜਾ ਤਾਂ ਲਗਭਗ ਹਰੇਕ ਬੰਦੇ ਨੇ, ਪੰਜਾਬ ਵਾਲੇ ਨੇ ਕੀਤਾ ਹੀ ਹੁੰਦਾ। ਤੇ ਜਦੋਂ ਫਿਰ ਕੋਈ ਵਿਆਹ ਦੇ ਵਿੱਚ ਗਾਣਾ ਚੱਲਦਾ ਜਾਂ ਢੋਲੀ ਆਉਂਦਾ ਤਾਂ ਝੂਮਰ ਆਉਂਦਾ ਹੀ ਆਉਂਦਾ।
ਬਿਲਕੁਲ।
ਤੇ ਝੂਮਰ ਨਾਲ ਕੋਈ ਜੁੜੀ ਯਾਦ ਵੀ ਕਿਸੇ ਵਿਆਹ ਦੇ ਵਿੱਚ ਜਾ ਕੇ ਕੁਝ ਝੂਮਰ ਇਸ ਤਰੀਕੇ ਦਾ ਹੋਇਆ ਹੋਵੇ ਜਾਂ ਸਾਰੇ ਰਿਸ਼ਤੇਦਾਰਾਂ ਨਾਲ ਇਕੱਠੇ ਹੋ ਕੇ ਕਿਤੇ ਝੂਮਰ ਪਾਇਆ ਹੋਵੇ?
ਝੂਮਰ ਤਾਂ ਦੇਖੋ ਜੀ, ਉਹ ਵੀ ਕਿਸੇ ਸਾਰੇ ਦੇ ਵੱਸ ਦਾ ਰੋਗ ਤਾਂ ਹੈ ਨਹੀਂ। ਆਹ ਹੁਣ ਬੇਟਾ ਹੈ ਮੇਰਾ, ਜਿਹਨੇ ਹੁਣ ਮੇਰੀ ਅਕੈਡਮੀ ਸਾਂਭੀ ਹੋਈ ਹੈ ਸਾਰੀ, ਅੰਬਰਪ੍ਰੀਤ ਸਾਰਾ। ਅਸੀਂ ਕਿਧਰੇ ਵੀ ਸਾਡੇ ਕੋਈ ਇਕੱਠੇ ਹੁੰਦੇ ਆ, ਵਿਆਹ ਹੁੰਦਾ ਸੀ, ਹੁਣ ਇਹ ਸੀਨੀਅਰ ਹੋ ਗਿਆ, ਵੱਡਾ ਹੋ ਗਿਆ, ਅਸੀਂ ਦੋਨੋਂ ਹੀ ਪਰ ਉੱਥੇ ਪਾਉਂਦੇ ਆ ਫਿਰ ਪੂਰੇ। ਮਹਿਫਿਲ ਇਕੱਠੀ ਕਰ ਦਈਦੀ ਆ ਉੱਥੇ, ਮਤਲਬ ਅਸੀਂ ਜਿੱਥੇ ਵੀ ਕੋਈ ਮੈਰਿਜ ਆਉਂਦੀ ਹੈ, ਕੁਝ ਵੀ ਆਉਂਦਾ ਸਾਰਾ, ਤੇ ਬਸ ਉਹਦੇ ਕਰਕੇ ਬਸ ਝੂਮਰ, ਮਲਵਈ ਗਿੱਧਾ, ਬਿਲਕੁਲ, ਗੁਰਚਰਨ ਚਤਰਾ ਜੀ ਦੇ ਨਾਲ ਮੈਂ ਬਹੁਤ, ਉਹਨਾਂ ਨੂੰ ਮੈਂ ਢੋਲਕ ਦੇ ਉੱਤੇ ਉਹਨਾਂ ਤੇ ਬੁਲਾਉਂਦਾ ਹੁੰਦਾ ਸੀ ਆਪਣੇ ਸਕੂਲ ਦੇ ਵਿੱਚ ਕਰਾਉਣਾ, ਉਸਤਾਦ ਜੀ ਨੂੰ ਹੀ ਬੁਲਾਉਣਾ ਉੱਥੋਂ ਸੰਗਰੂਰ ਤੋਂ, ਉਹੀ ਆਉਂਦੇ ਸੀ ਸਾਰਾ ਮੇਰੇ ਨਾਲ ਤਿਆਰ ਕਰਾਉਣ ਸ਼ੁਰੂ ਤੋਂ ਹੀ।
ਵਹੀ ਕਰਦਾ ਬਿਲਕੁਲ। ਆਪਾਂ ਜਿਵੇਂ ਸ਼ੁਰੂ 'ਚ ਗੱਲ ਕੀਤੀ ਵੀ ਯੂਥ ਫੈਸਟੀਵਲ ਆਉਂਦੇ ਨੇ ਜਾਂ ਕਾਲਜਸ ਦੇ ਵਿੱਚ ਵੱਖ-ਵੱਖ ਜਿਹੜੇ ਨੇ ਐਨੂਅਲ ਫੰਕਸ਼ਨ ਆਉਂਦੇ ਨੇ, ਤਾਂ ਕੀ ਲੱਗਦਾ ਉਹਨਾਂ ਦੀ ਕਿੰਨੀ ਕੁ ਦੇਣ ਹੈ ਭੰਗੜੇ ਨੂੰ ਹਾਲੇ ਤੱਕ ਜੀਵਿਤ ਰੱਖਣ ਦੀ?
ਦੇਖੋ ਜੀ, ਯੂਥ ਫੈਸਟੀਵਲ 'ਚ ਤਾਂ ਚਲੋ ਫਿਰ ਠੀਕ ਹੈ, ਮਤਲਬ ਕਿ ਲਾਈਵ ਚੱਲ ਰਿਹਾ, ਹਾਲੇ ਤੱਕ ਤਾਂ ਚੱਲ ਰਿਹਾ, ਦੇਖੋ ਢੋਲ ਦੇ ਉੱਤੇ ਲਾਈਵ ਬਕਾਇਦਾ, ਠੀਕ ਆ।
ਹੂੰ ਹੂੰ
ਪਰ ਜਿਹੜਾ ਤੁਸੀਂ ਐਨੂਅਲ ਫੰਕਸ਼ਨਸ ਦੀ ਗੱਲ ਕਰ ਰਹੇ ਹੋ ਸਕੂਲਾਂ ਦੇ ਵਿੱਚ, ਉੱਥੇ ਤੁਸੀਂ 90% ਦੇਖ ਲਓ ਕਿ 95% ਦੇਖ ਲਓ, ਸਾਰਾ ਰਿਕਾਰਡਡ ਹੋ ਗਿਆ, ਗਾਣਿਆਂ ਦੇ ਉੱਤੇ ਹੋ ਗਿਆ ਜਾਂ ਰਿਕਾਰਡਡ ਦੇ ਉੱਤੇ ਚੱਲ ਰਿਹਾ ਮਤਲਬ, ਕਿਉਂਕਿ ਸਕੂਲਾਂ ਦੇ ਵਿੱਚ ਭੰਗੜਾ ਹੁਣ ਕਹਿ ਲਓ ਮਹਿੰਗਾ ਹੋ ਗਿਆ ਕਿ ਪੈਸੇ ਬਹੁਤ ਲੱਗਦੇ ਆ, ਹਰ ਚੀਜ਼ ਦੇ ਉੱਤੇ ਲੱਗਦੇ ਆ, ਤੇ ਯੂਥ ਫੈਸਟੀਵਲਸ ਦਾ ਨਹੀਂ ਸਾਂਭਿਆ ਹੋਇਆ ਕਿ ਉੱਥੇ ਲਾਈਵ ਚੱਲ ਰਿਹਾ ਜਿਹੜਾ।
ਬਿਲਕੁਲ। ਹੂੰ ਹੂੰ
ਸਕੂਲ ਦੇ ਵਿੱਚ ਤੁਸੀਂ ਜੇ ਕਿਸੇ ਕੰਪੀਟੀਸ਼ਨ ਜਾਂਦੇ ਹੋ, ਜੇ 30 ਟੀਮਾਂ ਆਉਂਦੀਆਂ, ਉਹਦੇ ਵਿੱਚੋਂ ਤੁਸੀਂ ਮੰਨ ਲਓ 28 ਟੀਮਾਂ ਰਿਕਾਰਡਡ ਹੁੰਦੀਆਂ, ਬਸ
ਉਹ ਪੈਨ ਡਰਾਈਵ ਹੁੰਦੀ ਆ ਉਹਨਾਂ ਕੋਲੇ ਤੇ ਉਹ ਡੀਜੇ ਵਾਲੇ ਨੂੰ ਜਾ ਕੇ ਪੈਨ ਡਰਾਈਵ ਦਿੰਦੇ ਵੀ ਆਹ ਚਲਾ ਦਿਓ।
ਆਹ ਚਲਾ ਦਿਓ ਬਸ ਜੀ, ਉਹ ਹੁੰਦਾ ਅੱਜ ਕੱਲ੍ਹ ਜੋ ਚੱਲ ਰਿਹਾ, ਮਤਲਬ ਮੇਨ ਜਿਹੜੀ ਚੀਜ਼ ਆ।
ਹੂੰ ਕਿਉਂਕਿ ਜੇਕਰ ਅਸਲ ਦੇ ਵਿੱਚ ਦੇਖੀਏ ਵੀ ਜਦੋਂ ਲਾਈਵ ਢੋਲ ਵੱਜਣਾ, ਬੋਲੀਆਂ ਪੈਣੀਆਂ, ਜਿਹੜੇ ਕਲਾਕਾਰ ਨੇ ਬੋਲੀਆਂ ਉੱਥੇ ਜਾਣੀਆਂ, ਉਹਦੀ ਵੀ ਪੂਰੀ ਜਿੰਦ ਜਾਨ ਨਾਲ ਬੋਲੀਆਂ ਪਾਉਂਦਾ ਸੀਗਾ, ਤਾਂ ਹੀ ਕਰਕੇ ਜਿਹੜੀ ਭੰਗੜੇ ਵਾਲੀ ਟੀਮ ਹੈ ਤਾਂ ਉਹ ਰੂਹ ਖੁਸ਼ ਕਰਦੀ ਸੀ ਕਿ ਜੱਜਸ ਦੀ ਵੀ ਤੇ ਜਿੰਨੀ ਪਿੱਛੇ ਆਡੀਅੰਸ ਬੈਠੀ ਸੀ।
ਪਤਾ ਕੀ ਆ, ਅੱਗੇ ਕੀ ਹੁੰਦਾ ਸੀ, ਕਾਲਜਿਸ ਵਿੱਚ ਵੀ ਸਕੂਲਸ ਦੇ ਵਿੱਚ ਵੀ ਪ੍ਰੋਫੈਸ਼ਨਲ ਆਉਂਦੇ ਸੀ ਸਿੰਗਰ ਸਾਰੇ ਮਤਲਬ, ਤੇ ਹੁਣ ਯੂਨੀਵਰਸਿਟੀਜ਼ ਨੇ ਵੀ ਰੂਲ ਕਰ ਦਿੱਤਾ ਕਿ ਯੂਨੀਵਰਸਿਟੀ ਕਾਲਜ ਦਾ ਸਟੂਡੈਂਟ ਹੀ ਪਾਏਗਾ, ਔਰ ਬਹੁਤ ਫਰਕ ਪੈ ਗਿਆ।
ਹੂੰ ਬਿਲਕੁਲ, ਇਹ ਫਰਕ ਪੈ ਰਿਹਾ।
ਔਰ ਐਜੂਕੇਸ਼ਨ ਬੋਰਡ ਵਾਲਿਆਂ ਨੇ ਵੀ ਇਹੀ ਕਰ ਦਿੱਤਾ ਸਕੂਲਾਂ 'ਚ ਵੀ ਕਿ ਸਕੂਲ ਦਾ ਬੱਚਾ ਹੀ ਉਸ ਸਕੂਲ ਦੇ ਨਾਲ ਪਰਫਾਰਮ ਕਰੇਗਾ।
ਹੂੰ
ਇਸ ਲਈ ਹੁਣ ਉਹ ਬੱਚਿਆਂ ਨੂੰ, ਸਿੰਗਰਾਂ ਨੂੰ ਮਿਹਨਤ ਕਰਨੀ ਪੈਂਦੀ ਹੈ ਬਹੁਤ ਜ਼ਿਆਦਾ। ਅੱਗੇ ਅਗਲਾ 3 ਦਿਨ ਪਹਿਲਾਂ ਪ੍ਰੋਫੈਸ਼ਨਲ ਨੂੰ ਬੁਲਾਉਂਦਾ ਸੀ, 4 ਦਿਨ ਪਹਿਲਾਂ, ਤੇ ਲਓ ਜੀ ਆਹ ਸੈੱਟ ਦੇਖ ਲਓ, ਬੋਲੀਆਂ ਪਾ ਦਿਓ ਜੀ।
ਹੂੰ ਬਸ ਬਸ, ਸਹੀ ਗੱਲ ਹੈ।
ਹਾਂ,
ਤੇ ਜਿਵੇਂ ਆਡੀਅੰਸ ਦੀ ਹੁਣ ਗੱਲ ਛਿੜੀ ਹੈ ਤੇ ਆਡੀਅੰਸ ਤੇ ਕਿੰਨਾ ਕੁ ਪ੍ਰਭਾਵ ਪੈਂਦਾ ਜਦੋਂ ਤੁਸੀਂ ਪਰਫੋਰਮ ਕਰਦੇ ਹੋ, ਹਨਾ, ਪਰਫੋਰਮੈਂਸ ਖਤਮ ਹੋ ਗਈ, ਜਦੋਂ ਆਡੀਅੰਸ ਜਿਹੜੀ ਆ ਤਾੜੀਆਂ ਵਜਾਉਂਦੀ ਆ ਨਾ, ਉਹ ਕਿੰਨੀ ਕੁ ਦਿਲ ਨੂੰ ਸਕੂਨ ਪਾਉਂਦੀ ਆ ਜੀ?
ਬਹੁਤ ਮਜ਼ਾ ਆਉਂਦਾ। ਦੇਖੋ ਜੀ, ਜੋ ਲਾਈਵ ਦੇ ਵਿੱਚ ਆਡੀਅੰਸ ਨੂੰ ਸਵਾਦ ਆਉਣਾ, ਜੋਸ਼ ਆਉਣਾ ਔਰ ਨੱਚਣ ਵਾਲੇ ਨੂੰ ਆਉਣਾ, ਉਹ ਰਿਕਾਰਡਿੰਗ ਦੇ ਵਿੱਚ ਨਹੀਂ ਆਉਣਾ।
ਹੂੰ
ਜਿੰਨਾ ਮਰਜ਼ੀ ਆਪਾਂ ਕਰ ਲਈਏ, ਚਾਹੇ ਤੁਸੀਂ ਆਪਾਂ ਸਟੂਡੀਓ ਦੇ ਵਿੱਚ ਜਾ ਕੇ ਆਪਣਾ ਰਿਕਾਰਡ ਕਰਾ ਲਈਏ, ਚਾਹੇ ਉਹ ਮਜ਼ਾ ਜੋ ਲਾਈਵ ਹੈ ਉਹ ਲਾਈਵ ਹੀ ਹੈ।
ਲਾਈਵ ਹੈ, ਬਿਲਕੁਲ।
ਉਹਨਾਂ ਜਿਹੜੇ ਮਿਊਜ਼ੀਸ਼ੀਅਨ ਹੈ ਸਾਰੇ ਢੋਲੀ ਹੁੰਦੇ ਆ, ਉਹਨਾਂ ਨੂੰ ਜੋਸ਼ ਹੁੰਦਾ ਲਾਈਵ ਦਾ ਵਜਾਉਣ ਦਾ।
ਹੂੰ
ਰਿਕਾਰਡ ਤਾਂ ਜੋ ਇੱਕ ਵਾਰੀ ਹੋ ਗਿਆ ਸੋ ਹੋ ਗਿਆ, ਉਹ ਹੀ ਰਹਿਣਾ, ਠੀਕ ਹੈ ਨਾ।
ਹੋ ਗਿਆ ਬਸ। ਕਿਸੇ ਕਲਾਕਾਰ ਨੂੰ ਸਿਖਾਇਆ ਹੋਵੇ, ਕੋਰੀਓਗ੍ਰਾਫ ਕੀਤਾ ਹੋਵੇ ਕਿਸੇ ਕਲਾਕਾਰ ਦਾ ਗਾਣਾ ਕਿਤੇ, ਜਾਂ ਕੋਈ ਫਿਲਮ ਕੀਤੀ ਹੋਵੇ, ਉਹ ਵੀ?
ਮੈਂ ਜੀ ਆਇਆਂ ਨੂੰ, ਜਿੱਥੋਂ ਪੰਜਾਬੀ ਦੌਰ ਦੀ ਫਿਲਮ ਸ਼ੁਰੂ ਹੋਇਆ ਦੁਬਾਰਾ, ਹਰਭਜਨ ਮਾਨ ਜੀ ਦੇ ਨਾਲ ਸਾਰੀ ਕੋਰੀਓਗ੍ਰਾਫੀ ਸਾਰੀ ਮੇਰੀ ਕਰਾਈ ਉਹ ਫਿਲਮ ਦੇ ਵਿੱਚ, ਹਰਭਜਨ ਮਾਨ ਜੀ ਦੇ ਨਾਲ ਮੈਂ ਹੀ ਨੱਚਦਾ ਪਿਆ ਹੱਥ ਪਕੜ ਕੇ ਹਰਭਜਨ ਮਾਨ ਜੀ ਦਾ, ਉਹ ਸਾਰੀ ਮੇਰੀ ਕਰਾਈ ਹੈ।
ਹੂੰ
ਕਬੱਡੀ ਕੱਪ ਆਪਣਾ ਇੱਥੇ ਜਿਹੜਾ ਪੰਜਾਬ ਵਰਲਡ ਕਬੱਡੀ ਕੱਪ ਹੈ ਜਿਹੜਾ, ਉਹਦੀ ਸਾਰੀ ਕੋਰੀਓਗ੍ਰਾਫੀ ਸਾਰੀ ਉਹ ਕਰਾਈ ਹੈ।
ਹੂੰ ਤੁਸੀਂ ਕਰਾਉਂਦੇ ਹੁੰਦੇ ਸੀ?
ਮੈਨੂੰ ਇੱਥੇ 15-20 ਸਾਲ ਤਾਂ ਮੈਂ 15 ਅਗਸਤ 26 ਜਨਵਰੀ ਦੇ ਉੱਤੇ ਜਿਹੜੇ ਸਕੂਲਾਂ ਦਾ ਫੰਕਸ਼ਨ ਹੁੰਦਾ ਉਹਦਾ ਤਿਆਰੀ ਕਰਾਉਂਦਾ ਕਰਾਉਂਦਾ ਰਿਹਾ। ਮਤਲਬ ਇਹ ਸਾਰੀ ਮੇਰੀ ਕਰਾਇਆ। 31st national games ਹੋਈਆਂ ਸੀ, ਉਹਦੀ ਸਾਰੀ ਕੋਰੀਓਗ੍ਰਾਫੀ ਸਾਰੀ ਉਹਦੇ ਸਾਰੀ ਮੇਰੇ ਹੱਥ ਦੀ ਹੋਈ ਸੀ।
ਹਾਂਜੀ। ਹੂੰ। ਕਿਆ ਬਾਤ ਆ! ਮਤਲਬ ਵੀ ਇੰਟਰਨੈਸ਼ਨਲ ਜੇਕਰ ਗੱਲ ਕਰੀਏ, ਉਹ ਕਿੱਥੇ ਕਿੱਥੇ ਘੁੰਮੇ ਹੋ ਤੁਸੀਂ? ਹੁਣੇ ਆਪਾਂ ਗੱਲ ਕਰ ਰਹੇ ਸੀ ਵੀ ਕਹਿੰਦੇ ਅੱਧਾ ਪਾਸਪੋਰਟ ਭਰਿਆ ਪਿਆ ਸਟੈਂਪਾਂ ਦੇ ਨਾਲ।
ਮੈਂ ਕਹਿੰਦਾ ਜੀ, ਮੈਂ ਤੁਹਾਨੂੰ ਦੱਸਦਾ, ਮੇਰਾ ਨਾ ਦੇਖੋ ਜੀ, South Africa, Zimbabwe, Kenya, Japan, South Korea, South Korea, Turkey, Tunisia, ਸਾਰੇ ਮਤਲਬ ਬਹੁਤ ਕੰਟਰੀਆਂ ਦੇ ਵਿੱਚ।
Japan ਵੀ। ਓਏ ਹੂੰ। ਕਿੰਨਾ ਕੁ ਮਾਣ ਮਿਲਦਾ ਵੀ ਜਦੋਂ ਕੋਚ ਸਾਹਿਬ ਕਹਿ ਕੇ ਕੋਈ ਸੰਬੋਧਿਤ ਕਰਦਾ ਨਾ ਵੀ ਕੋਚ ਸਾਹਿਬ ਆਏ ਨੇ, ਤੇ ਫਿਰ ਜਦੋਂ ਜੇ ਕੋਈ ਟੀਮ ਜਿੱਤਦੀ ਹੈ ਤਾਂ ਉਦੋਂ ਵੀ ਨਾਮ ਅਨਾਉਂਸ ਹੁੰਦਾ ਵੀ ਇਹ ਕੋਚ ਨੇ ਕੋਰੀਓਗ੍ਰਾਫ ਕੀਤਾ ਸੀ, ਇਹ ਕੋਚ ਨੇ ਸਿਖਾਇਆ ਸੀਗਾ।
ਬਹੁਤ ਖੁਸ਼ੀ ਹੁੰਦੀ ਹੈ ਜੀ, ਬਹੁਤ।
ਕਿਉਂਕਿ ਇੱਕ ਪੜਾਅ ਜਿੱਥੇ ਆਪ ਪਰਫਾਰਮੈਂਸ ਕਰਨੀ, ਉਸ ਤੋਂ ਬਾਅਦ ਉਹ ਪੜਾਅ ਤੋਂ ਬਾਅਦ ਕੋਚ ਬਣ ਕੇ ਆਪਣੀ ਟੀਮ ਜਿਤਵਾਉਣਾ, ਉਹ ਕਿੰਨਾ ਕੁ?
ਬਹੁਤ ਬਹੁਤ ਮਾਣ ਹਾਸਲ ਹੁੰਦਾ ਜੀ ਜਦੋਂ ਸਟੇਜ ਦੇ ਉੱਤੇ ਬੱਚੇ ਪ੍ਰਾਈਜ਼ ਲੈ ਕੇ ਆਉਂਦੇ ਆ, ਤੇ ਕੋਚ ਨੂੰ ਜਿੰਨੀ ਖੁਸ਼ੀ ਕੋਚ ਨੂੰ ਹੁੰਦੀ ਆ, ਉਹਦੀ ਨਹੀਂ ਬੱਚਿਆਂ ਨੂੰ ਹੁੰਦੀ ਆ, ਬੱਚਿਆਂ ਤੋਂ ਵੱਧ ਕੋਚ ਨੂੰ ਹੁੰਦੀ ਆ।
ਬਿਲਕੁਲ। ਕਿਉਂਕਿ ਵੀ ਜਿਹੜੀ ਟੀਮ ਨੂੰ ਸਿਖਾਇਆ ਹੁੰਦਾ ਵੀ ਇੱਕ ਆਪਣਾ ਪਰਿਵਾਰਕ ਮਾਹੌਲ ਬਣ ਜਾਂਦਾ ਜਦੋਂ ਉਹਨੂੰ ਸਿਖਾਉਣਾ ਹੈ ਜਾਂ ਇਕੱਲੀ ਇਕੱਲੀ ਚੀਜ਼ ਉਹਦੀ ਪਰਫੈਕਟ ਕਰਨੀ ਹੈ, ਤਾਂ ਉਹ ਇੱਕ ਪਰਿਵਾਰਕ ਮਾਹੌਲ ਬਣ ਜਾਂਦਾ ਉਸ ਸਮੇਂ ਉੱਤੇ।
ਬਿਲਕੁਲ। ਬਿਲਕੁਲ ਸਰ। ਬਿਲਕੁਲ ਬਿਲਕੁਲ ਜੀ, ਬਹੁਤ ਬਹੁਤ ਖੁਸ਼ੀ ਹੁੰਦੀ ਹੈ। ਮੈਨੂੰ ਯਾਦ ਹੈ ਕਿ ਮੈਂ ਜਦੋਂ ਸਕੂਲ ਦੇ ਵਿੱਚੋਂ 2005 ਦੇ ਵਿੱਚ ਛੱਡ ਕੇ ਮੈਨੂੰ ਗੁਰੂ ਨਾਨਕ ਦੇਵ ਯੂਨੀਵਰਸਿਟੀ ਚਲੇ ਗਿਆ ਸੀ ਕੋਚਿੰਗ ਕਰਾਉਣ।
ਹੂੰ।
ਉਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਗਿੱਧੇ ਦੀ ਟੀਮ 26 ਸਾਲ ਬਾਅਦ ਪਹਿਲੀ ਵਾਰੀ ਫਸਟ ਪ੍ਰਾਈਜ਼ ਆਇਆ ਸੀ, ਔਰ ਉੱਥੋਂ ਜ਼ੋਨ ਚੋਂ ਫਸਟ, ਇੰਟਰ ਜ਼ੋਨ ਚੋਂ ਫਸਟ, ਫਿਰ ਇੰਟਰ ਯੂਨੀਵਰਸਿਟੀ ਚੋਂ ਉਹਨਾਂ ਦਾ ਸੈਕੰਡ ਪ੍ਰਾਈਜ਼ ਆਇਆ ਸੀਗਾ ਉਦੋਂ।
ਓਏ ਹੋਏ।
ਤੇ ਉਹ ਖੁਸ਼ੀ ਤਾਂ ਐਡੀ ਵੱਡੀ ਮਤਲਬ ਹੁੰਦੀ ਆ।
ਇੱਕ ਤਾਂ ਕਹਿੰਦੇ ਵੀ ਕਹਿ ਲਓ ਵੀ ਜਿੱਦਾਂ ਹਨਾ ਗੋਲਡ ਮੈਡਲ ਤੋਂ ਵੀ ਉੱਪਰਲੀ ਚੀਜ਼ ਹੋ ਜਾਂਦੀ ਆ ਉਹ ਚੀਜ਼ ਵੀ, ਜਦੋਂ ਇੱਕ 26 ਸਾਲ ਦੇ ਦੱਸ ਰਿਹਾ ਵੀ ਕੋਈ ਮੈਡਲ ਨਹੀਂ ਸੀ ਆਇਆ, ਕੋਈ ਪੋਜੀਸ਼ਨ ਨਹੀਂ ਸੀ ਆਈ, ਤੁਹਾਡੇ ਜਾਣ ਨਾਲ ਪੋਜੀਸ਼ਨ ਆਈ ਆ, ਤੇ ਉਹ ਕਿੰਨਾ ਕੁ ਮਾਣ ਮਹਿਸੂਸ ਹੁੰਦਾ?
ਬਿਲਕੁਲ ਜੀ। ਬਹੁਤ ਖੁਸ਼ੀ ਹੋਈ। ਇਸ ਤਰ੍ਹਾਂ ਹੀ ਮੇਰੇ ਨਾਲ ਅਨੰਦਪੁਰ ਸਾਹਿਬ ਹੋਇਆ ਸੀ, ਖਾਲਸਾ ਕਾਲਜ ਅਨੰਦਪੁਰ ਸਾਹਿਬ ਮੈਨੂੰ ਕਿਸੇ ਕੋਚਿੰਗ ਵਾਸਤੇ ਭੇਜਿਆ ਸੀ। ਉਹਨਾਂ ਦੀ ਟੀਮ ਵੀ ਗਿੱਧੇ ਦੀ ਪਹਿਲੀ ਵਾਰੀ ਵਿਨਰ ਹੋਈ ਸੀ, ਔਰ ਜ਼ੋਨ ਵੀ, ਇੰਟਰ ਜ਼ੋਨ ਵੀ ਤੇ ਯੂਨੀਵਰਸਿਟੀ ਚੋਂ ਵੀ ਸੈਕੰਡ।
ਓਏ ਹੋਏ। ਹੂੰ। ਕਿਆ ਮੈਂ ਤੁਹਾਨੂੰ ਦੱਸਦਾ ਨਾ, ਮੇਰੇ ਕੋਚ ਸੀਗੇ ਬਲਜੀਤ ਸਰ ਸੀਗੇ।
ਬਲਜੀਤ ਬੱਲੀ?
ਹਾਂਜੀ।
ਗਵਰਨਮੈਂਟ ਕਾਲਜ ਵਾਲੇ ਕੈਨੇਡਾ ਬੈਠੇ ਆ।
ਹਾਂਜੀ, ਤਾਂ ਮੈਂ ਉਹਨਾਂ।